ਅਲੋਏ ਵੀਲ ਤਾਂ ਆਪਾਂ ਨੇ 15-20 ਮਿੰਟ ਬਾਅਦ ਹੀ ਪਵਾ ਲਏ ਤੇ।
ਕਹਿੰਦਾ ਅੜੀ ਸੀਗੀ ਨਵੀਂ ਲੈਣੇ ਕਿ ਫਿਰ ਨਵੀਂ ਹੋਈ ਲਈ ਬਾਈ ਯਾਰ।
Baleno ਦੱਸਦੀ ਲੋ ਯਾਰ, ਇਹ ਤਾਂ ਗੱਡੀਆਂ ਹੀ ਮਸ਼ਹੂਰ ਐਵਰੇਜ ਨੂੰ ਨੇ।
ਸਾਰਾ ਕਰਾਣਾ ਵੀ ਟੌਪ ਬਣਾਣੀ ਹੈ ਪੂਰੀ ਆਪਾਂ ਨੇ, ਤਾਂ ਨਹੀਂ ਟੌਪ ਮਾਡਲ ਲਿਆ ਕਿ ਆਪਾਂ ਆਪਣੇ ਆਪ ਤਿਆਰ ਕਰਾਉਂਗੇ ਸਾਰੀ।
ਇਸਕੇ ਬਿਨਾ ਯਾਰ ਚਲਾਈ ਨਹੀਂ ਜਾਂਦੀ ਯਾਰ, ਸਵਾਦ ਹੀ। ਹੁਣ ਜਿਹੜੀ ਨਵੀਂ Swift ਹੈ, ਕਈ ਲੋਕ ਕਹਿ ਰਹੇ ਆ ਕਿ ਬਹੁਤ ਵਧੀਆ, ਸਾਨੂੰ ਤਾਂ ਨਹੀਂ ਦੇਖ ਬਾਈ ਵਧੀਆ ਲੱਗੀ ਯਾਰ, ਭੈਣ ਚੋ ਜਮਾਂ ਹੀ ਲਿੱਦ ਪੋ ਗਈ।
ਹਾਂਜੀ, ਉਹ ਤਾਂ
ਫਿਰ ਪਾਇਨੀਅਰ ਦਾ ਵੂਫਰ ਹੈ ਆਪਣਾ, ਡਬਲ ਕੋਇਲ ਚੈਂਪੀਅਨ ਸੀਰੀਜ਼ ਹੈ।
ਅੱਛਾ ਜੀ, ਅੱਛਾ ਜੀ,
ਵੀਰੇ ਗੂੜਾ ਪਿਆਰ ਹੈ ਨਾ ਮਰੂਤੀ ਗਿੱਲ ਪੰਜਾਬ ਕੇ, ਤੈਨੂੰ ਆਪੇ
ਉਹ ਤਾਂ ਹੈ ਯਾਰ।
ਆਪਣੇ ਹਿਸਾਬ ਸੇ ਤਾਂ ਫਿਰ ਮਰੂਤੀ ਗੱਡੀ ਹੀ ਓਕੇ ਹੈ, ਐਵਰੇਜ ਊਵਰੇਜ ਵੀ ਠੀਕ ਹੈ।
ਸਿੱਧੂ ਮੂਸੇ ਵਾਲਾ।
ਹੰਨੀ ਤੂੰ ਲਾਜ ਕੀਨੀ ਫਿਰੇ ਤਾੜਦੀ ਯਾਰਾਂ ਨੂੰ, ਸਾਡੇ ਤੇ ਅਸਰ ਨਹੀਂ ਕਰਦੇ ਨੈਣ ਤੇਰੇ ਹਥਿਆਰੇ। ਆਓ ਚੈਨਲਾਂ ਤੇ ਚਾਚਾ ਜੀ ਵਾਲੀ ਜੁੜ ਗਈ, ਗੱਭਰੂ ਦੇ ਨਾਲ 47 ਜੁੜ ਗਈ, ਘੱਟੋ ਘੱਟ ਸਜ਼ਾ 5 ਸਾਲ ਵੱਟ ਤੇ।
This should be played at high volume.
ਆਓ ਗੱਭਰੂ ਤੇ ਕੇਸ ਜਿਹੜਾ ਸੰਜੇ ਦੱਤ ਤੇ, ਚੋਬਰ ਤੇ ਕੇਸ ਜਿਹੜਾ ਸੰਜੇ ਦੱਤ ਤੇ, jatt ਉੱਤੇ ਕੇਸ ਜਿਹੜਾ ਸੰਜੇ ਦੱਤ ਤੇ। ਹਾਏ।
ਹਾਂਜੀ ਜੀ, ਸਾਰਿਆਂ ਨੂੰ Sat Shri Akal ji. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਬਾਈ ਮਾਰੂਤੀ ਦੀ ਗੱਡੀਆਂ ਨਾ ਅੱਜ ਕੱਲ ਤਿੰਨ ਸਿਲੰਡਰ ਹੁੰਦੀਆਂ ਜਾ ਰਹੀਆਂ ਨੇ, ਚਾਹੇ ਤੁਸੀਂ ਇਹਨਾਂ ਦੀ ਆਪਣੀ ਨਵੀਂ Swift ਦੇਖ ਲਓ, ਚਾਹੇ ਨਵੀਂ ਡਿਜ਼ਾਇਰ। ਤੇ ਐਦਾਂ ਇੱਕ ਬਾਈ ਆਪਣਾ, ਬਾਈ ਨੇ ਨਾ Swift ਨਾ ਲੈ ਕੇ, ਡਿਜ਼ਾਇਰ ਨਾ ਲੈ ਕੇ Baleno ਲਿੱਤੀ ਆ। ਇੱਕ ਤਾਂ ਆਪਣੀ 4 ਸਿਲੰਡਰ ਇੰਜਨ ਕਰਕੇ, ਤੇ ਜਿਹੜੇ ਬਾਈ ਦੇ ਮਤਲਬ ਥੋਟ ਸੀਗੇ ਮਾਈਂਡ ਦੇ ਵਿੱਚ, ਜੋ ਚੀਜ਼ਾਂ ਸੀਗੀਆਂ, ਤੇ ਸਾਰੀ ਗੱਲਾਂ ਕਰਦੇ ਆ ਆਪਾਂ ਬਾਈ ਨਾਲ, ਮਿਲਦੇ ਆ ਆਪਾਂ ਬਾਈ ਨਾਲ। ਵੀਰੇ ਕੀ ਹਾਲ ਚਾਲ?
ਵਧੀਆ ਵੀ ਵਧੀਆ।
ਵੀਰੇ ਤੁਹਾਡਾ ਨਾਂ ਜੀ?
ਰਾਹੁਲ ਨਾਮ ਹੈ ਵੀਰੇ ਮੇਰਾ।
ਠੀਕ ਹੈ ਵੀਰੇ, ਕੀ ਹਾਲ ਚਾਲ?
ਠੀਕ ਹੈ ਬਾਈ Ashu
ਵਧੀਆ ਵਧੀਆ ਜੀ। ਤੁਹਾਡਾ ਨਾਂ ਬਾਈ? ਇਹ ਗੱਡੀ ਮਾਡਲ ਕਿਹੜਾ, ਵੇਰੀਐਂਟ ਕਿਹੜਾ ਤੇ ਕਿੰਨੇ ਦਿਨ ਪਹਿਲਾਂ ਲਿੱਤੀ ਆ?
25 ਮਾਡਲ ਹੈ, ਸਿਗਮਾ ਵੇਰੀਐਂਟ ਹੈ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ।
20 ਦਿਨ ਪਹਿਲਾਂ ਲਈ ਹੈ ਗੱਡੀ ਆਪਾਂ ਨੇ।
ਤੇ ਬਾਈ ਆਪਾਂ ਗੱਲ ਕਰੀਏ ਯਾਰ, ਕਿੰਨੇ ਦੀ ਪੈ ਗਈ ਤੁਹਾਨੂੰ?
ਹਾਂਜੀ ਵੀਰੇ, ਆਪਾਂ ਨੂੰ ਪੈ ਗਈ 8 ਲੱਖ ਦੀ ਗੱਡੀ।
8 ਲੱਖ ਦੀ। ਤੇ ਬਾਈ 8 ਲੱਖ ਦੇ ਵਿੱਚ ਆਪਣੇ ਕੋਲ ਵਾਧੂ ਆਪਸ਼ਨ ਨੇ, Baleno ਹੀ ਕਾਹਨੂੰ ਲਿੱਤੀ ਜਿੱਦਾਂ ਆਪਾਂ ਗੱਲ ਕਰੀਏ?
ਪਸੰਦ ਹੀ ਹੋਈ ਸੀ ਬਸ ਗੱਡੀ ਆਪਾਂ ਨੂੰ ਨਾ, ਸ਼ੇਪ ਵਾਈਜ਼ ਵੀ, ਲੁੱਕ ਵਾਈਜ਼ ਵੀ।
ਯਾਰ ਬਾਕੀ ਤੈਨੂੰ ਪਤਾ ਹੀ ਹੈ ਭਰਾ ਯਾਰ, Swift ਨਾਲ ਤਿੰਨ ਸਿਲੰਡਰ ਹੋ ਗਏ
ਹਾਂ ਹਾਂ, ਇੰਜਣ ਉਹਨਾਂ ਨੇ ਮਾਰੂਤੀ ਸੁਜ਼ੂਕੀ ਵਾਲਿਆਂ ਨਾਲ ਆਪਾਂ ਗੱਲ ਕਰਕੇ ਹਟਿਆ ਜਿਵੇਂ। ਤੇ ਬਾਈ i20 ਵਗੈਰਾ ਤੇ ਨਾ ਜਾਣ ਦਾ, Baleno ਹੀ ਲੈਣੀ ਸੀ।
ਆਪਾਂ ਨੂੰ ਪਸੰਦ ਹੀ ਵੀਰੇ ਹੋਈ ਸੀ ਗੱਡੀ, ਸ਼ੁਰੂ ਤੋਂ ਹੀ ਪਸੰਦ ਹੀ ਹੋਈ ਸੀ ਗੱਡੀ।
ਅੱਛਾ, ਮਤਲਬ ਘਰੋਂ ਸੋਚ ਕੇ ਗਏ ਸੀ ਕਿ Baleno ਹੀ ਲੈਣੀ ਆ।
ਹਾਂ, ਲੈ ਕੇ Baleno ਆਈ Swift ਦੇਖਣ ਗਏ ਤੇ ਜਚੀ ਨਹੀਂ ਸੀ, ਨਵੀਂ ਲੱਗ ਰਹੀ ਸੀ ਗੱਡੀ ਬਹੁਤ।
ਠੀਕ ਆ ਬਾਈ। ਅੱਛਾ ਜੀ, ਠੀਕ ਹੈ ਬਾਈ। ਤੇ ਇਹ ਤੋਂ ਪਹਿਲਾਂ ਬਾਈ ਆਪਣੇ ਕੋਲ ਕਿਹੜੀ ਗੱਡੀ ਸੀ?
ਸੈਂਟਰੋ ਦੇ ਇਸ ਤੇ ਪਹਿਲਾਂ।
ਸੈਂਟਰੋ ਸੀਗੀ। ਅੱਛਾ ਜੀ। ਜਿਵੇਂ ਮੈਂ ਦੇਖ ਰਿਹਾ ਸੀਗਾ 20 ਦਿਨ ਹੋਏ ਹਨਾ, ਤੇ 20 ਦਿਨ ਲਿਆ ਕੇ ਸਭ ਤੋਂ ਪਹਿਲਾਂ ਰਿਮ ਪਵਾਏ ਬਾਈ।
ਹਾਂਜੀ ਹਾਂ ਵੀਰੇ, ਅਲੋਏ ਵੀਲ ਤਾਂ ਆਪਾਂ ਨੇ 15-20 ਮਿੰਟ ਬਾਅਦ ਹੀ ਪਵਾ ਲਏ ਤੇ,
ਅੱਛਾ,
ਯਾਰ।
ਗੱਡੀ ਕਢਵਾਉਂਦੇ ਹੀ ਸਿੱਧਾ
ਅੜੀ ਸੀਗੀ ਯਾਰ, ਕਹਿੰਦਾ ਅਲੋਏ
ਹਾਂ
ਲਾ ਲਈ।
ਪਵਾਣੇ, ਕਹਿੰਦਾ ਘਰਾਂ ਤਾਂ ਬਾਅਦ ਚ ਗਿਆ, ਅਲੋਏ ਪਵਾ ਲੈ, ਪਹਿਲਾਂ ਪਵਾ ਲੈ
ਹਾਂ, ਅੱਛਾ, ਮੈਂ ਜਿੰਨਿਆਂ ਵੀ ਹੈ, ਹਾਂ।
ਮਤਲਬ ਗੱਡੀ ਕਢਵਾਈ ਪਹਿਲਾਂ ਸਿੱਧਾ ਆਪਾਂ ਅਲੋਏ ਵੀਲ ਪਵਾਉਣ ਗਏ ਤੇ 32 ਤੋਂ ਅਲੋਏ ਵੀਲ,
ਅੱਛਾ ਜੀ, ਮੈਂ ਅੱਜ ਤੱਕ ਜਿੰਨੀਆਂ ਵੀ ਬਾਈ ਵੀਡੀਓ ਸ਼ੂਟ, ਹਮੇਸ਼ਾ ਹੀ ਬਾਈ ਆਹੀ ਕਹਿੰਦੇ ਨੇ ਕਿ ਹਾਂ ਗੱਡੀ ਮਤਲਬ ਘਰੇ ਬਾਅਦ ਚ ਗਈ ਆ ਤੇ ਅਲੋਏ ਪਹਿਲਾਂ ਪਏ ਨੇ।
ਅਲੋਏ ਪਹਿਲਾਂ
ਇਹ ਚੱਕਰ ਕੀ ਆ ਬਾਈ?
ਬਸ ਫਿਰ ਇਸਕੇ ਬਿਨਾਂ ਹੀ ਲੁੱਕ ਹੈ, ਬਿਨਾਂ
ਬਾਈ ਯਾਰ।
ਹਾਂ
ਇਸਕੇ ਆਈ ਨਹੀਂ ਲੁੱਕ।
ਇਸਕੇ ਬਿਨਾ ਯਾਰ ਚਲਾਈ ਨਹੀਂ ਜਾਂਦੀ ਯਾਰ, ਸਵਾਦ ਹੀ ਤੈਨੂੰ ਪਤਾ ਹੀ ਹੈ ਅਲੋਏ ਕੇ ਲਈ ਹੈ।
ਹਾਂ, ਅੱਛਾ ਜੀ। ਤੇ ਇਹ ਬਾਈ ਸਿਗਮਾ ਹੈ ਨਾ, ਇਹ 'ਚ ਆਪਣੇ ਸਟੀਲ ਵੀ ਲਾਉਂਦੇ ਨੇ, ਬੇਸ ਮਾਡਲ ਆ ਇੱਕ ਹਿਸਾਬ ਤੋਂ।
ਸਿਗਮਾ ਸਟੀਲ ਵੀ ਹਾਂਜੀ ਹਾਂਜੀ, 15 ਇੰਚੀ ਦੇ।
ਠੀਕ, 15 ਇੰਚੀ ਸਟੀਲ ਵੀ ਲਾਉਂਦੇ ਨੇ। ਇਹ ਕਿੰਨੇ ਦੇ ਨੇ ਬਾਈ?
16 ਇੰਚੀ ਹੈ ਮੇਰੇ, ਪਲਾਸਟਿਕ ਕੇ ਓਰੀਜਨਲ ਪੁਆਇੰਟ ਹੈ, ਅਪੋਲੋ ਕੇ ਟਾਇਰ ਹੈ।
ਅੱਛਾ ਜੀ, ਇਹ ਕਿੰਨੇ ਦੇ ਪੈ ਗਏ?
ਕਿੰਨੇ ਦੇ ਪੈ ਗਏ?
55,000 ਰੁਪਏ ਕੇ ਪੈ ਗਏ।
ਅੱਛਾ ਜੀ, ਤੇ ਅੱਗੇ ਕੀ ਕੀ ਕਰਾਇਆ ਬਾਈ ਹਜੇ?
ਅੱਗੇ ਤਾਂ ਹਾਲੇ ਕੁਝ ਨਹੀਂ ਕਰਾਇਆ, ਸਿੰਪਲ ਹੈ ਅੱਗੇ ਤਾਂ ਸਾਰਾ ਕੁਝ, ਕੁਝ ਵੀ ਨਹੀਂ ਕਰਾਇਆ ਹਾਲੇ ਤੱਕ।
ਅੱਛਾ, ਸਿੰਪਲ ਆ। ਅੱਛਾ ਜੀ,
ਸਪੀਕਰ ਸਮੂਕਰ ਪਵਾਏ ਹਾਲੇ, ਅਲੋਏ ਵੀਲ ਪਵਾਏ ਆ, ਬੂਫਰ ਵਗੈਰਾ।
ਸਿਸਟਮ ਕਰਵਾਇਆ ਗੱਡੀ ਦਾ ਬਾਈ, ਆਵਾਜ਼
ਅੱਛਾ ਜੀ, ਠੀਕ ਹੈ, ਠੀਕ ਹੈ। ਉਧਰ ਚਲੋ ਆਪਾਂ ਬਾਅਦ ਚ ਜਾਂਦੇ ਆ। ਬਾਈ ਜਿਵੇਂ ਮਰੂਤੀ ਸੁਜ਼ੂਕੀ ਦੀ ਗੱਡੀਆਂ ਲੋਕ ਕਹਿੰਦੇ ਨੇ ਕਿ ਹਾਂ ਯਾਰ ਪਹਿਲਾਂ ਕਾਮਯਾਬ ਸੀਗੀਆਂ, ਚਾਹੇ ਇੰਜਨ ਵਾਈਜ਼ ਵੀ ਦੇਖ ਲਈ ਆਪਾਂ, ਚਾਹੇ ਬੋਡੀ ਵਾਈਜ਼ ਵੀ, ਤੇ ਹੁਣ ਤਾਂ ਕਹਿਣ ਦੀਆਂ ਗੱਲਾਂ ਨੇ, ਤੇ ਤੁਹਾਡੇ ਹਿਸਾਬ ਤੋਂ ਇਹ ਚੀਜ਼ ਨੂੰ?
ਉਹ ਗੱਲ ਬਾਈ ਸੱਚ ਹੈ
ਆਪਣੇ ਹਿਸਾਬ ਤੇ ਤਾਂ ਫਿਰ ਮਰੂਤੀ ਗੱਡੀ ਹੀ ਓਕੇ ਹੈ, ਐਵਰੇਜ ਊਵਰੇਜ ਵੀ ਠੀਕ ਹੈ।
ਹੁਣ ਐਵਰੇਜ ਦੀ ਗੱਲ ਕਰ ਹੀ ਲਈ ਬਾਈ, ਕਿੰਨੇ ਦੀ ਦੇ ਦਿੰਦੀ ਆ ਬਲੈਨੋ?
ਐਵਰੇਜ ਤਾਂ ਵੀਰ 10 ਦੀ ਐਵਰੇਜ ਦੇ ਦੀ ਹਲੇ, 10 ਦੀ ਐਵਰੇਜ ਦੇ ਦੀ।
ਦੱਸਦੀ ਲੋ ਯਾਰ, ਇਹ ਤਾਂ ਗੱਡੀਆਂ ਹੀ ਮਸ਼ਹੂਰ ਐਵਰੇਜ ਨੂੰ ਨੇ।
ਖੋਲੂੰਗੀ ਹਲੇ ਵੀ, ਨਵੀਂ ਨਵੀਂ ਗੱਡੀ ਹੈ ਤਾਂ ਕਰਕੇ 10 ਦੀ ਦੇ ਰਹੀ ਹੈ।
ਕਿੰਨੇ ਕਿੰਨੇ ਕਿਲੋਮੀਟਰ ਚਲਾਤੀ ਬਾਈ?
750 ਚਲਾ ਦੀ 20 ਤੇ।
750, 20 ਦਿਨ ਹੋਏ ਨੇ ਬਾਈ ਨੂੰ।
ਹਾਂਜੀ
ਠੀਕ ਹੈ, ਠੀਕ ਹੈ ਬਾਈ। ਬਾਈ ਜਿਵੇਂ 8 ਲੱਖ ਦਾ ਬਜਟ ਸੀਗਾ ਤੁਹਾਡੇ ਕੋਲ, ਤੇ ਕੋਈ ਪੁਰਾਣੀ ਗੱਡੀ ਵੱਲ ਨਹੀਂ ਖਿਆਲ ਗਿਆ?
ਫਿਰ ਗਿਆ ਨਾ ਵੈਸੇ, ਫਿਰ ਮੈਂ ਕਿਹਾ ਚਲੋ ਲੈ ਲਵਾਂ ਪੁਰਾਣੀ ਗੱਡੀ, ਪਰ ਫਿਰ ਆਪਾਂ ਨੂੰ ਵਧੀਆ ਨਹੀਂ ਲੱਗੀ ਪੁਰਾਣੀ ਗੱਡੀ, ਮੈਂ ਕਿਹਾ ਨਵੀਂ ਹੀ ਲੈ
ਹਾਂ
ਯਾਰ।
ਲੈਂਦੇ ਆ।
ਪੁਰਾਣੀ ਫਿਰ ਉਹੀ ਹੈ ਨਾ, ਇਸ ਕਹਿੰਦਾ ਆੜੀ ਸੀਗੀ ਨਵੀਂ ਲੈਣੀ ਕਿ ਫਿਰ ਨਵੀਂ ਹੋਈ ਲਈ ਬਾਈ ਯਾਰ।
ਹਾਂ, ਅੱਛਾ ਜੀ, ਕਿਉਂਕਿ ਮੈਂ ਉਹੀ ਗੱਲ ਕਰਕੇ ਹਟਿਆ, ਤੇ ਜਿਵੇਂ ਯਾਰ ਇਹ ਰੇਂਜ ਦੇ ਵਿੱਚ ਆਪਾਂ ਨੂੰ ਥਾਰ ਵਗੈਰਾ ਵੀ ਗੱਡੀ ਮਿਲ ਜਾਂਦੀ ਆ।
ਹਾਂਜੀ ਹਾਂ, ਮਿਲ ਰਹੀ ਸੀ ਫਿਰ ਥਾਰ ਵੀ ਮਿਲ ਰਹੀ ਸੀ ਆਪਾਂ ਨੂੰ 2021 ਮਾਡਲ, ਇਹ ਉਹਦਾ ਮੋਹਾਲੀ ਨੰਬਰ ਦਾ PB 65।
ਅੱਛਾ ਜੀ,
ਫਿਰ ਮੈਂ ਕਿਹਾ ਛੱਡ ਫਿਰ, ਯੂਜ਼ ਜ਼ਿਆਦਾ ਹੋਈ ਵੀ ਸੀ ਗੱਡੀ, ਫਿਰ ਪਤਾ ਨਹੀਂ ਹੁੰਦਾ ਅਗਲੇ ਕੀ ਚਲਾਈ ਚਲੂਈ ਦਾ ਵੀ ਕਿਆ ਚੱਕਰ ਹੈ।
ਸਹੀ ਗੱਲ ਆ, ਸਹੀ ਗੱਲ ਆ। ਨਵੀਂ ਚੀਜ਼ ਤਾਂ ਬਾਈ ਨਵੀਂ ਚੀਜ਼, ਉਹ ਤਾਂ ਹੈ, ਆਪਣੇ ਹੱਥ ਚੀਜ਼ ਚੱਲੀ ਹੁੰਦੀ ਆ ਨਾ, ਪਤਾ ਲੱਗ ਜਾਂਦਾ ਚੀਜ਼ ਦਾ।
ਨਵੀਂ ਆਪਣੇ ਹੱਥ ਹੱਥ ਮਤਲਬ ਉਹੀ ਹੈ ਜੀ।
ਤੇ ਆਜੋ ਵੀਰੇ, ਅੰਦਰ ਆਜੋ ਬਾਈ। ਅੰਦਰੋਂ ਕੀ ਕੀ ਕਰਾਇਆ ਯਾਰ ਆਪਾਂ?
ਫਿਰ ਆਪਾਂ ਅੰਦਰ ਚਾਰੋਂ ਕੰਪੋਨੈਂਟ ਪਵਾਇਆ ਹੈ, ਬੂਫਰ ਲਗਵਾਇਆ ਹੈ, ਐਂਪ ਲਵਾਇਆ 4 ਚੈਨਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਇਹ ਜੈਮਸਟੋਨ ਦੀ ਸਕਰੀਨ ਹੈ ਵੀਰੇ, ਇਹ 6000 ਰੁਪਏ ਕੀ ਸਕਰੀਨ ਪੈ ਗਈ ਥੀ।
ਤੇ ਆਹ ਜਿਹੜੀ ਬਾਈ ਸਕਰੀਨ ਲੱਗੀ ਹੋਈ ਆ, ਕਿੰਨੇ ਦੀ ਪੈ ਗਈ ਸੀਗੀ ਬਾਈ ਆ? ਅੱਗੇ ਬਾਈ ਆਪਣੇ ਕਿਹੜੇ ਕੰਪੋਨੈਂਟ?
ਅਵਤਾਰ ਕੇ ਕੰਪੋਨੈਂਟ ਹੈ, ਪਿੱਛੇ JBL ਕੇ ਕੰਪੋਨੈਂਟ ਹੈ।
ਅੱਛਾ ਜੀ, ਆਹ ਕੰਪੋਨੈਂਟ ਕਿੰਨੇ ਦੇ ਪਏ ਬਾਈ?
ਫਿਰ 8500 ਕੇ ਪਏ ਹੈ।
ਅੱਛਾ, ਅੱਗੇ ਵਾਲੇ ਤੇ ਪਿੱਛੇ ਵਾਲੇ?
ਹਾਂਜੀ ਹਾਂ, 5500 ਕੇ।
5.5 ਦੇ ਪਿਛਲੇ ਨੇ। ਵੂਫਰ ਵਗੈਰਾ ਬਾਈ?
ਵੂਫਰ ਫਿਰ ਪਾਇਨੀਅਰ ਦਾ ਵੂਫਰ ਹੈ ਆਪਣਾ, ਡਬਲ ਕੋਇਲ ਚੈਂਪੀਅਨ ਸੀਰੀਜ਼ ਹੈ।
ਅੱਛਾ ਜੀ, ਠੀਕ ਹੈ ਜੀ। ਇਹ ਕਿੰਨੇ ਦਾ ਐਂਪ, ਕਿੰਨੇ ਚੈਨਲ ਆ ਬਾਈ?
ਹਾਂਜੀ ਹਾਂ, ਸਾਊਂਡ ਬੈਰੀਅਰ ਦਾ ਐਂਪ ਹੈ ਆਪਣਾ, 4 ਚੈਨਲ ਐਂਪ ਹੈ ਆਪਣਾ, 7000 ਦਾ ਐਂਪ ਪੈ ਗਿਆ ਦਾ।
ਅੱਛਾ, ਕਿੰਨੇ ਦਾ ਪੈ ਗਿਆ ਸੀਗਾ? ਤੇ ਵੂਫਰ ਵਗੈਰਾ, ਮਤਲਬ ਟੋਟਲ ਐਸਟੀਮੇਟ ਲਾ ਕੇ ਚੱਲੀਏ, ਕਿੰਨੇ ਦਾ ਖਰਚਾ ਕਰਤਾ ਮਿਊਜ਼ਿਕ ਸਿਸਟਮ ਤੇ?
ਵੂਫਰ ਵੀ 7000 ਦਾ ਥਾ। 50,000 ਰੁਪਏ ਲੱਗਿਆ ਡੈਂਪਿੰਗ ਡੁੰਪਿੰਗ ਮਿਲਾ ਮਿਲੂ ਕੇ ਸਾਰਾ ਕੁਝ ਕਰਿਆ।
ਅੱਛਾ, ਡੈਂਪਿੰਗ ਆਪਣੀ ਫੁੱਲ ਬੋਡੀ?
ਫੁੱਲ ਬੋਡੀ ਹੈ, ਡਬਲ ਲੇਅਰ ਹੈ।
ਅੱਛਾ, ਮਤਲਬ ਬਾਈ ਇੰਨਾ ਹੈ, ਮਤਲਬ ਮਿਊਜ਼ਿਕ ਸਿਸਟਮ ਦਾ ਚਾਅ ਆ ਬਾਈ ਨੇ ਸੀਟ ਕਵਰ ਵਗੈਰਾ ਨਹੀਂ ਪਵਾਏ ਤੇ।
ਹਾਂਜੀ ਹਾਂ, ਮਿਊਜ਼ਿਕ ਸਿਸਟਮ ਫਿਰ ਆਪ ਨੂੰ ਪਤਾ ਹੀ ਹੈ ਮੇਨ ਹੁੰਦਾ ਹੈ।
ਸਹੀ ਗੱਲ ਆ। ਤੇ ਬਾਈ ਅੱਗੇ ਫਿਰ ਪਲਾਨ ਵਗੈਰਾ ਇਹਦੇ ਵਿੱਚ ਅਪਗ੍ਰੇਡ ਦਾ?
ਸਾਰਾ ਕਰਾਣਾ ਫਿਰ ਟੌਪ ਬਣਾਣੀ ਹੈ ਪੂਰੀ ਆਪਾਂ ਨੇ, ਤਾਂ ਨਹੀਂ ਟੌਪ ਮਾਡਲ ਲਿਆ ਕਿ ਆਪਾਂ ਆਪਣੇ ਆਪ ਤਿਆਰ ਕਰਾਉਂਗੇ ਸਾਰੀ ਗੱਡੀ।
ਅੱਛਾ, ਮਤਲਬ ਆਪਾਂ ਆਪਣੇ ਹਿਸਾਬ ਤੋਂ ਕਰਾਣੀ ਹੈ।
ਹਾਂ, ਆਪਣੇ ਹਿਸਾਬ ਤੋਂ ਤਿਆਰ ਕਰਾਣੀ, ਕਰੂਜ਼ ਕੰਟਰੋਲ ਐਕਟੀਵੇਟ ਕਰਾਣੇ ਹਲੇ, ਇੰਟੀਰੀਅਰ ਕਰਾਣਾ ਹੈ, ਰੂਫ ਲਾਈਟ ਵਗੈਰਾ ਕਰਾਣੀ ਹੈ, ਹੈੱਡ ਲਾਈਟਾਂ ਪਾਉਣੀ, ਸਾਰਾ ਕੁਝ ਕਰਾਣਾ ਹਲੇ।
ਠੀਕ ਹੈ ਬਾਈ, ਠੀਕ ਹੈ ਬਾਈ। ਯਾਰ ਗੱਲ ਕਰੀਏ ਆਪਾਂ, ਤੁਸੀਂ ਪੁਰਾਣੀ ਬਲੈਨੋ ਵੀ ਦੇਖ ਸਕਦੇ ਸੀਗੇ ਜੇ ਬਲੈਨੋ ਹੀ ਲੈਣੀ ਸੀਗੀ। ਇੱਕ ਤਾਂ ਆਪਣੀ ਪਾਵਰ ਵੀ ਆ ਉਹ ਚ ਵਧੀਆ, ਇੱਕ ਆਪਣੀ ਜਿਹੜੀ ਹੁਣ ਵਾਲੀ ਬਲੈਨੋ ਆ ਇਹਦੇ ਨਾਲੋਂ ਵਧੀਆ ਬਿਲਡ ਕੁਆਲਿਟੀ ਵੀ ਆ। ਉਹ ਨਾ ਲੈਣ ਦਾ ਕਾਰਨ ਬਾਈ?
ਕਿਹੜੀ ਸਵਿਫਟ ਕੀ ਵੀਰ?
ਬਲੈਨੋ ਜਿਹੜੀ ਇਹ ਤੋਂ ਪਹਿਲਾਂ ਵਾਲੀ ਆ।
ਅੱਛਾ ਅੱਛਾ
ਹਾਂ ਹਾਂ,
ਫਿਰ ਉਹ ਵੀ ਲੱਭ ਰਹੇ ਤੇ ਆਪਾਂ ਬਲੈਨੋ, ਉਹ ਸ਼ੇਪ ਕਰਕੇ ਨਹੀਂ ਪਸੰਦ ਆਈ ਆਪਾਂ ਨੂੰ, ਬੈਕ ਲਾਈਟ,
ਅੱਛਾ
ਯਾਰ ਦੇਖ ਵੀਰ, ਜਿਹੜੀ ਚੀਜ਼ ਬੰਦੇ ਲਾਜਵਾਬ ਫਿਰ ਉਹੀ ਲਈ ਹੁੰਦੀ ਹੈ ਹਨਾ।
ਟੇਲ ਲਾਈਟ।
ਜਿਸ ਤਰ੍ਹਾਂ ਹੁਣ ਜਿਹੜੀ ਨਵੀਂ ਸਵਿਫਟ ਹੈ, ਕਈ ਲੋਕ ਕਹਿ ਰਹੇ ਆ ਕਿ ਬਹੁਤ ਵਧੀਆ, ਸਾਨੂੰ ਤਾਂ ਨਹੀਂ ਦੇਖ ਬਾਈ ਵਧੀਆ ਲੱਗੀ ਯਾਰ, ਭੈਣ ਚੋ ਜਮਾਂ ਹੀ ਲਿੱਦ ਪੋਲੀ ਹੈ।
ਹਾਂਜੀ, ਉਹ ਤਾਂ ਹੈ।
ਠੀਕ ਹੈ ਭਾਈ, ਮੈਨੂੰ ਤਾਂ ਪੁਰਾਣੀ ਜਿਹੜੀ ਸਵਿਫਟ ਹੈ, ਜਿਹੜਾ ਨਵਾਂ ਮਾਡਲ ਆ ਉਹ ਤਾਂ ਬੇਕਾਰ ਲੱਗਿਆ, ਉਸ ਤੋਂ ਪਹਿਲਾਂ ਵਾਲੀ ਸਵਿਫਟ ਸਭ ਤੋਂ ਵਧੀਆ ਲੱਗੀ।
ਹਾਂਜੀ, ਉਹਦੇ ਵਿੱਚ ਕਮੀਆਂ ਵੀ ਵਾਧੂ ਨੇ ਹਨਾ।
ਹਾਂ ਯਾਰ ਦੇਖ, ਪਿੱਛੇ ਤੇ ਬੇਕਾਰ ਹੈ ਜਮਾਂ ਹੀ, ਠੀਕ ਹੈ, ਅੱਗੇ ਦੇ ਵੀ, ਪਰ
ਨੀਵੀਂ ਗੱਡੀ ਹੈ ਫਿਰ ਇੱਕ ਤਾਂ ਪਹਿਲਾਂ ਤਾਂ ਉਹ ਫਰੰਟ ਤੇ ਵੀ ਨੀਵੀਂ ਹੈ।
ਯਾਰ
ਸਭ ਤੋਂ ਵਧੀਆ ਤਿੰਨ ਸਿਲੰਡਰ ਸਭ ਤੋਂ ਬੇਕਾਰ ਚੀਜ਼ ਹੈ ਬਾਈ ਯਾਰ, ਤਿੰਨ ਸਿਲੰਡਰ।
ਹਾਂ, ਅੱਛਾ ਜੀ। ਤੇ ਬਾਈ ਜਿਵੇਂ ਤੁਸੀਂ ਭਜਾਣ ਵਗੈਰਾ ਦੇ ਸ਼ੌਕੀਨ ਆ ਕਿ ਆਪਣਾ ਹੌਲੀ ਹੌਲੀ?
ਯਾਰ ਦੇਖ, ਜਿਸ ਤਰ੍ਹਾਂ ਹੁਣ ਬੰਦੇ ਗੱਡੀ ਮੋੜ ਹੀ ਰਹੇ ਆ, ਜਦ ਉਹ ਸਕਿੱਟਾਂ ਸਾਰੀਆਂ ਮਾਰਨੀਆਂ,
ਹਾਂ, ਆ ਬਾਈਆਂ ਦੇ ਕਾਰਨਾਮੇ ਨੇ ਇੱਧਰ ਜਿਹੜੇ ਹੋਏ ਹੋਏ ਨੇ।
ਬਸ ਤੁਹਾਨੂੰ ਪਤਾ ਹੀ ਹੈ ਇਹ ਚੀਜ਼ਾਂ ਕੇ ਸ਼ੌਕੀਨ ਹੈ ਯਾਰ।
ਅੱਛਾ, ਤੇ ਬਾਈ ਤੁਸੀਂ ਜਰਮਨ ਵੱਲ ਵੀ ਤਾਂ ਜਾ ਸਕਦੇ ਸੀ ਯਾਰ।
ਨਾ ਯਾਰ ਵੀਰ,
ਯਾਰ
ਹਾਂ, ਮਤਲਬ ਮਰੂਤੀ ਨਾਲ ਹੀ ਪਿਆਰ ਸੀ ਇੱਕ ਹਿਸਾਬ ਤੋਂ।
ਪਸੰਦ ਹੀ ਆਪਾਂ ਨੂੰ ਬਸ ਤੈਨੂੰ
ਅੱਛਾ ਜੀ,
ਮਰੂਤੀ 800 punjab ਹੈ
ਤਿਆਰ ਕਰਾਣੀ ਸੀ ਬਸ, ਇਹ ਲੈ ਕੇ ਨਾ ਬੇਸ ਮਾਡਲ ਲੈ ਕੇ ਤਿਆਰ ਕਰਾਣੀ ਸੀ।
ਵੀਰੇ, ਗੂੜਾ ਪਿਆਰ ਹੈ ਨਾ ਮਰੂਤੀ ਗਿੱਲ punjab ਕੇ, ਤੈਨੂੰ ਆਪੇ ਪਤਾ।
ਅੱਛਾ ਜੀ। ਉਹ ਤਾਂ ਹੈ ਯਾਰ, ਇਹ ਗੱਡੀਆਂ ਤਾਂ ਕਹਿੰਦੇ ਨੇ ਜ਼ਿਮੀਦਾਰ ਗੱਡੀ ਆ ਤਾਂ ਜਿੱਥੇ ਮਰਜੀ।
ਹਾਂ, ਸਭ ਤੋਂ ਪਹਿਲਾਂ ਵੀ ਇਹਨੇ ਸੈਂਟਰ ਦੇ ਵੀ ਪਹਿਲਾਂ ਇਸਨੇ ਦੱਸਿਆ ਨਹੀਂ, ਮਰੂਤੀ ਲਈ ਸੀ, ਉਸ ਤੋਂ
ਅੱਛਾ ਜੀ, ਠੀਕ ਆ।
ਜੈਨ ਫਿਰ ਉਸਕੇ ਬਾਅਦ ਜੈਨ ਲਈ ਸੀ ਫਿਰ ਹੁਣ
ਬਾਅਦ ਸੈਂਟਰ।
ਜੰਨ ਦਾ ਬਹੁਤ ਘੈਂਟ ਗੱਡੀ ਆ ਬਾਈ, ਉਹ ਤਾਂ ਹੈ, ਚਾਹੇ ਜੋ ਮਰਜੀ ਆ।
ਯਾਰ ਉਸ ਤੋਂ ਵਧੀਆ ਤਾਂ ਉਹ ਵੀ ਨਹੀਂ ਹੈ ਬਾਈ ਯਾਰ, ਅਪਗ੍ਰੇਡ ਤਾਂ ਹੋਣਾ ਹੀ ਪੈਂਦਾ ਹੈ ਟਾਈਮ ਟੂ ਟਾਈਮ, ਹੈ ਨਾ।
ਸਹੀ ਗੱਲ ਆ ਬਾਈ,
ਹੁਣ ਛੋਟੀ ਗੱਡੀ ਵੀ ਯਾਰ ਇੱਕ ਹੋ ਗਿਆ ਨਾ ਸਮਾਜ ਵਿੱਚ ਕਿ ਬੜੀ ਗੱਡੀ ਹੋਣੀ ਚਾਹੀਦੀ ਬੰਦੇ।
ਇਹ ਤਾਂ ਗੱਲ ਹੈਗਾ। ਅੱਜ ਕੱਲ ਦੀ ਦੁਨੀਆਦਾਰੀ ਬਾਈ ਏਦਾਂ ਦੀ ਹੋ ਗਈ।
ਟਾਈਮ ਨਾਲ ਅਪਗ੍ਰੇਡ ਕਰ ਦੋ ਨਾ, ਵਧੀਆ ਰਹਿੰਦਾ
ਠੀਕ, ਸਹੀ ਆ।
ਹਮੇ ਤਾਂ ਬਾਈ ਸਾਈਕਲ ਤੇ ਵੀ ਇਕੱਠੇ ਰਹੇ ਆ,
ਭਾਜੀ।
ਹੂੰ, ਅੱਛਾ, ਯਾਰੀ ਹੈ ਇੰਨੀ ਪੁਰਾਣੀ ਆ।
ਗੱਡੀਆਂ ਵੀ ਹੁਣ ਇਕੱਠੀਆਂ ਯਾਰ।
ਯਾਰ ਹੀ ਪੁਰਾਣੀ ਹੈ।
ਹਾਂ, ਪੁਰਾਣੀ ਹੈ।
ਚਲੋ ਵਧੀਆ ਹੀ ਵਧੀਆ। ਤੇ ਬਾਕੀ ਬਈ ਅੱਜ ਦੀ ਵੀਡੀਓ ਸੀਗੀ ਆਪਣੀ ਕੁਛ ਏਦਾਂ ਦੀ, ਤੇ ਬਾਈਆਂ ਦੀ ਜਿਹੜੀ instagram ID ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗੇ, ਡਿਸਪਲੇ ਦੇ ਉੱਤੇ ਸ਼ੋਅ ਹੋ ਰਹੀ ਹੋਣੀ ਤੁਹਾਨੂੰ, ਤੇ ਜਿਹੜਾ ਲਿੰਕ ਆ ਪ੍ਰੋਪਰ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ। ਬਾਕੀ ਨਾ ਇੱਕ ਵਾਰ ਇਹਦਾ ਜਿਹੜਾ ਆਡੀਓ ਟੈਸਟ ਆ ਉਹ ਮੈਂ ਹੁਣ ਪਾ ਦਿੰਦਾ, ਇੱਕ ਵਾਰ ਮਾੜਾ ਜਿਹਾ ਸੁਣ ਕੇ ਦੱਸਿਓ ਕਿਵੇਂ ਦਾ ਲੱਗਿਆ।
ਗੁੱਸਾ ਕਿਨੋਣਾ ਲੱਗਦਾ ਸੋਹਣਾ ਨਹੀਂ ਬੀਬਾ ਜੱਟ ਦੀ ਚੱਲੇ ਪਹਿਲੀ ਮੱਲੀ ਮੈਂ ਕਿਹਾ ਗੁੱਸਾ ਮਾਰਦਾ ਏ ਠਾਠਾ ਗੱਭਰੂ ਜਵਾਨ ਦਾ, ਤੂਤੀ ਬੋਲਦੀ ਐ ਜੱਗ ਤੇ ਜਮਾਨਾ ਜਾਣਦਾ, ਸਾਡਾ ਰੁਤਬਾ ਹੀ ਦੇਖ ਲੈ ਸੀ ਆਸਾਨ ਦਾ। ਕਰੀ ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਦਾਰੀ ਚੱਲੇ, ਲੱਗੇ ਜੈਕ ਨਹੀਂ ਵੱਡੇ ਚੈੱਕ ਨਹੀਂ, ਉੱਤੇ ਵਾਲੇ ਨਾਲ ਲਾਈ ਬੈਠਾ ਯਾਰੀ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।